ਵੈਲਨਟਾਈਨਸ ਡੇ ਦੇ ਮੌਕੇ ਸਾਨੀਆ ਮਿਰਜ਼ਾ ਨੇ ਦੇਸ਼ ਨੂੰ ਜਿੱਤ ਦਾ ਤੋਹਫਾ ਦਿੱਤਾ ਹੈ। ਭਾਰਤ ਦੀ ਟੈਨਿਸ ਸਟਾਰ ਸਾਨੀਆ ਮਿਰਜ਼ਾ ਨੇ ਆਪਣੀ ਸਵਿਸ ਜੋੜੀਦਾਰ ਮਾਰਟੀਨਾ ਹਿੰਗਿਸ ਨਾਲ ਮਿਲ ਕੇ ਸੇਂਟ ਪੀਟਰਸਬਰਗ ਲੇਡੀਜ਼ ਟਰਾਫੀ ਦਾ ਖਿਤਾਬ ਆਪਣੇ ਨਾਮ ਕਰ ਲਿਆ ਹੈ। ਇਸ ਜਿੱਤ ਦੇ ਨਾਲ ਹੀ ਸੈਂਟੀਨਾ ਦੀ ਜਿੱਤ ਦਾ ਸਿਲਸਿਲਾ ਵੀ ਜਾਰੀ ਹੈ ਅਤੇ ਇਸ ਜੋੜੀ ਨੇ ਲਗਾਤਾਰ 40ਵੀਂ ਜਿੱਤ ਆਪਣੇ ਖਾਤੇ 'ਚ ਪਾ ਲਈ ਹੈ। ਫਾਈਨਲ ਮੁਕਾਬਲੇ 'ਚ Sania-Hingis ਦੀ ਜੋੜੀ ਨੇ ਰੂਸ ਦੀ ਵੇਰਾ ਡੁਸ਼ੇਵੀਨਾ ਅਤੇ ਚੈੱਕ ਰਿਪਬਲਿਕ ਦੀ ਬਾਰਬੋਰਾ ਕ੍ਰੇਚਿਕੋਵਾ ਦੀ ਜੋੜੀ ਨੂੰ ਆਸਾਨੀ ਨਾਲ 6-3, 6-1 ਦੇ ਫਰਕ ਨਾਲ ਮਾਤ ਦੇ ਦਿੱਤੀ। Sania-Hingis ਨੇ ਇਹ ਮੈਚ 1 ਘੰਟੇ ਦੇ ਅੰਦਰ ਹੀ ਜਿੱਤ ਲਿਆ। ਇੰਡੋ ਸਵਿਸ ਜੋੜੀ ਨੇ ਸਾਲ 2016 'ਚ ਲਗਾਤਾਰ 4 ਖਿਤਾਬ ਆਪਣੇ ਨਾਮ ਕਰ ਲਏ ਨੇ। ਇਹ ਦੋਨਾਂ ਦਾ ਸਾਲ 2016 ਦਾ ਚੌਥਾ ਖਿਤਾਬ ਹੈ। ਇਸ ਤੋਂ ਪਹਿਲਾਂ ਇਹ ਜੋੜੀ ਇਸੇ ਸਾਲ ਬ੍ਰਿਸਬੇਨ ਓਪਨ, ਸਿਡਨੀ ਓਪਨ ਅਤੇ ਆਸਟ੍ਰੇਲੀਅਨ ਓਪਨ ਗ੍ਰੈਂਡ ਸਲੈਮ ਦੇ ਖਿਤਾਬ ਆਪਣੇ ਨਾਮ ਕਰ ਚੁੱਕੀ ਹੈ। ਪਿਛਲੇ ਸਾਲ ਸ਼ੁਰੂ ਹੋਇਆ ਜਿੱਤ ਦਾ ਸਿਲਸਿਲਾ Sania-Hingis ਦੀ ਜੋੜੀ ਨੇ ਸਾਲ 2016 'ਚ ਵੀ ਜਾਰੀ ਰੱਖਿਆ ਹੈ ਅਤੇ ਦੋਨਾਂ ਦਾ ਜਿੱਤਿਆ ਲਗਾਤਾਰ 10ਵਾਂ ਖਿਤਾਬ ਹੈ। ਇਸ ਜਿੱਤ ਤੋਂ ਬਾਅਦ ਦੋਨਾਂ ਨੇ ਟਵੀਟ ਕਰਕੇ ਆਪਣੀ ਖੁਸ਼ੀ ਜ਼ਾਹਰ ਕੀਤੀ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ABP Sanjha।